ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਚੜ੍ਹਦੀ ਕਲਾ। ਤੇ ਅੱਜ ਆਪਾਂ ਇੱਕ ਨਾ ਅੱਗੇ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਨਾਗੀਆਣੇ ਸਾਹਿਬ ਗੁਰਦੁਆਰੇ ਦੀ, ਤੇ ਉਹਦਾ ਥੋੜ੍ਹਾ ਬਹੁਤਾ ਇਤਿਹਾਸ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਜਿਹੜੇ ਨਵੇਂ ਜਾਣੇ ਆ ਸਬਸਕ੍ਰਾਈਬ ਕਰਿਓ। ਧੰਨਵਾਦ।
ਗੁਰੂ ਨਾਨਕ ਦੇਵ ਜੀ ਨੇ ਛਾਂ ਕਰਨ ਵਾਲੇ ਨਾਗ ਨੂੰ ਬੁੱਢਾ ਹੋਣ ਤੇ ਕੀ ਵਰ ਦਿੱਤਾ ਅਤੇ ਕਿੱਥੇ ਰੁਕਣ ਲਈ ਕਿਹਾ? ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਨੂੰ ਪੂਰਾ ਕਰਦੇ ਹੋਏ ਪਿੰਡ ਉਦੋਕੇ ਆਏ ਤੇ ਇੱਥੇ ਨੌਂ ਮਹੀਨੇ ਛੱਬੀ ਦਿਨ ਰੁਕੇ। ਇਤਿਹਾਸਕਾਰਾਂ ਮੁਤਾਬਿਕ ਜਿਸ ਕੋਬਰਾ ਸੱਪ ਨੇ ਗੁਰੂ ਜੀ ਨੂੰ ਛਾਂ ਕੀਤੀ, ਉਹ ਵੀ ਗੁਰੂ ਜੀ ਦੇ ਪਿੱਛੇ ਪਿੱਛੇ ਇੱਥੇ ਆਇਆ। ਕੋਬਰਾ ਨਾਗ ਉਸ ਸਮੇਂ ਕਾਫੀ ਬੁੱਢਾ ਹੋ ਗਿਆ ਸੀ, ਜਿਸ ਕਰਕੇ ਗੁਰੂ ਸਾਹਿਬ ਜੀ ਨੇ ਉਸ ਨੂੰ ਪਿੱਛੇ ਪਿੱਛੇ ਆਉਣ ਦੀ ਬਜਾਏ ਇੱਥੇ ਪਿੰਡ ਉਦੋਕੇ ਵਿੱਚ ਰੁਕਣ ਲਈ ਕਿਹਾ ਤੇ ਆਸ਼ੀਰਵਾਦ ਦਿੱਤਾ, ਜਿਹੜਾ ਦਰਸ਼ਨ ਕਰੇਗਾ ਉਸ ਦੀ ਹਰ ਇੱਛਾ ਪੂਰੀ ਹੋਵੇਗੀ। ਅੱਜ ਇਸ ਸਥਾਨ ਤੇ ਇੱਕ ਸੁੰਦਰ ਗੁਰਦੁਆਰਾ ਨਾਗੀਆਣਾ ਸਾਹਿਬ ਸੁਸ਼ੋਭਿਤ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕੀਤਾ ਹੋਇਆ ਹੈ ਤੇ ਇੱਕ ਵੱਖਰੇ ਕਮਰੇ ਵਿੱਚ ਨਾਗ ਦੀ ਜੋਤ ਜਗ ਰਹੀ ਹੈ। ਇਸ ਸਥਾਨ ਤੇ ਚਮੜੀ ਨਾਲ ਸੰਬੰਧਿਤ ਰੋਗ ਜਿਵੇਂ ਕੱਖ ਲੱਗਣਾ ਆਦਿ ਠੀਕ ਹੁੰਦੇ ਹਨ।